ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸ਼ਹੀਦੀ ਜੋੜ ਮੇਲੇ ਦੀ ਕੀਤੀ ਗਈ ਆਰੰਭਤਾ। ਸ਼ੁਰੂ ਕਰਵਾਏ ਗਏ ਅਖੰਡ ਪਾਠ ਸਾਹਿਬ ਅਤੇ ਨਾਲ ਹੀ ਕੱਢਿਆ ਜਾਵੇਗਾ ਨਗਰ ਕੀਰਤਨ। ਦਸਵੇਂ ਗੁਰੂ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਅਤੇ ਨਾਲ ਹੀ ਉਹਨਾਂ ਦੀ ਮਾਤਾ ਮਾਤਾ ਗੁਜਰੀ ਜੀ ਦੀ ਅਦੁੱਤੀ ਸ਼ਹਾਦਤ ਦੇ ਚੱਲਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਅਤੇ ਨਾਲ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਵਿਖੇ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ ਹੈ। ਸ਼ਹੀਦੀ ਸਭਾ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਅਤੇ ਸੰਗਤ ਨਤਮਸਤਕ ਹੋਣ ਲਈ ਪਹੁੰਚ ਰਹੀ ਹੈ। ਭਾਈ ਗੁਰਪ੍ਰੀਤ ਸਿੰਘ ਰੰਧਾਵਾ, ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਗਿਆਨੀ ਅਤਰ ਸਿੰਘ ਨੇ ਕਿਹਾ ਕਿ ਛੋਟੇ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਤੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਹਨ, ਜਿਨ੍ਹਾਂ ਦੀ ਸੰਪੂਰਨ ਸਮਾਪਤੀ ਜੋ ਹੈ ਉਹ 28 ਦਸੰਬਰ ਨੂੰ ਇਸੇ ਗੁਰਦੁਆਰਾ ਸਾਹਿਬ ਵਿਖੇ ਕੀਤੀ ਜਾਵੇਗੀ। ਇਸ ਤੋਂ ਪਹਿਲਾਂ ਅਲੌਕਿਕ ਨਗਰ ਕੀਰਤਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਰੰਭ ਹੋਵੇਗਾ, ਜਿਸ ਦੀ ਸੰਪੂਰਨਤਾ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਕੀਤੀ ਜਾਵੇਗੀ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀਆਂ ਅਤੇ ਉਹਨਾਂ ਦੇ ਇਤਿਹਾਸ ਤੋਂ ਅੱਜ ਦੇ ਨੌਜਵਾਨਾਂ ਨੂੰ ਸੇਧ ਲੈ ਕੇ ਗੁਰਸਿੱਖੀ ਜੀਵਨ ਅਪਣਾਉਣ ਦੀ ਲੋੜ ਹੈ ਅਤੇ ਉਹਨਾਂ ਦੇ ਦਰਸਾਏ ਹੋਏ ਮਾਰਗ ਤੇ ਚੱਲਣਾ ਚਾਹੀਦਾ ਹੈ।
ਕਿ ਅਸੀਂ ਸਾਰੇ ਦੇਖ ਹੀ ਰਹੇ ਹਾਂ ਕਿ ਸੰਗਰਾਂਦ ਤੋਂ ਹੀ, 16 ਤਰੀਕ ਤੋਂ ਬਹੁਤ ਸੰਗਤ ਆ ਰਹੀ ਹੈ ਤੇ ਅੱਜ ਵੀ ਇਹੀ ਹੈਗਾ ਕਿ ਬਹੁਤ ਲੋਕ ਅੱਜ ਆਉਣਗੇ, ਲੱਖਾਂ 'ਚ ਲੋਕ ਆ ਰਹੇ ਨੇ। ਪ੍ਰਸ਼ਾਸਨ ਵੱਲੋਂ ਜੋ ਵੀ ਪ੍ਰਬੰਧ ਕੀਤੇ ਗਏ ਨੇ, ਉਹ ਕਾਮਯਾਬ ਰਹੇ ਨੇ। ਲੋਕ ਸ਼ਟਲ ਸਰਵਿਸ ਅੱਜ ਤੋਂ ਪੂਰੇ ਤਰੀਕੇ ਨਾਲ ਸ਼ੁਰੂ ਹੋ ਜਾਏਗੀ, ਈ ਰਿਕਸ਼ਾਜ਼ ਵੀ ਅੱਜ ਤੋਂ ਸ਼ੁਰੂ ਹੋ ਜਾਣਗੀਆਂ। ਸਾਡੀ ਸਾਰਿਆਂ ਨੂੰ ਅਪੀਲ ਹੈ ਕਿ ਲਾਅ ਐਂਡ ਆਰਡਰ ਮੇਨਟੇਨ ਰੱਖਣ, ਤਾਂ ਕਿ ਜੋ ਅਸੀਂ ਕੰਮ ਕਰਨ ਲਈ ਇੰਨੇ ਮਹੀਨਿਆਂ ਤੋਂ ਲੱਗੇ ਹੋਏ ਹਾਂ, ਉਹ ਅਸੀਂ ਸਫਲ ਹੋ ਸਕੀਏ ਤੇ ਲੋਕਾਂ ਦਾ ਜੋ ਇੱਥੇ ਐਕਸਪੀਰੀਅੰਸ ਹੈ ਉਹ ਅੱਛਾ ਰਹੇ ਤੇ ਉਹਨਾਂ ਨੂੰ ਕੋਈ ਦਿੱਕਤ ਨਾ ਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਜ਼ੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ, ਪਰਮ ਪੂਜਨੀਕ ਜਗਤ ਮਾਤਾ ਗੁਜਰ ਕੌਰ ਜੀ ਦੀ ਇਹ ਲਾਸਾਨੀ ਮਹਾਨ ਕੁਰਬਾਨੀ ਨੂੰ ਸਮਰਪਿਤ, ਜੋ ਕਿ ਅੱਜ ਤੋਂ ਇਹ ਪਾਵਨ ਦਿਹਾੜੇ ਸ਼ੁਰੂ ਹੋ ਚੁੱਕੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੇ ਪੰਥ ਵੱਲੋਂ ਜਿਹੜਾ ਸਾਂਝਾ ਸ਼੍ਰੀ ਅਖੰਡ ਪਾਠ ਸਾਹਿਬ ਸਾਹਿਬਜ਼ਾਦਿਆਂ ਦੀ ਔਰ ਮਾਤਾ ਜੀ ਦੀ ਯਾਦ ਨੂੰ, ਉਹ ਇਸ ਵਕਤ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ, ਜਿੱਥੇ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਜਿੱਥੇ ਸਾਹਿਬਜ਼ਾਦਿਆਂ ਦੇ ਔਰ ਮਾਤਾ ਜੀ ਦਾ ਸੰਸਕਾਰ ਹੋਇਆ, ਉਸ ਸਥਾਨ ਤੇ ਪੁਰਾਤਨ ਰਵਾਇਤਾਂ ਔਰ ਪਰੰਪਰਾਵਾਂ ਅਨੁਸਾਰ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋ ਚੁੱਕੀ ਹੈ ਔਰ 13 ਪੋਹ ਨੂੰ ਅੰਮ੍ਰਿਤ ਵੇਲੇ ਲਗਭਗ 6 ਵਜੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ। ਔਰ ਇਸ ਸੰਬੰਧ ਦੇ ਵਿੱਚ ਸਾਰੇ ਪ੍ਰਬੰਧ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਨੇ ਮੁਕੰਮਲ ਹੋ ਚੁੱਕੇ ਨੇ, ਕਿਉਂਕਿ ਸੰਗਤ ਜਿਹੜੀ ਹੈ ਇਸ ਵਾਰ ਅੱਗੇ ਨਾਲੋਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਆ ਰਹੀ ਹੈ ਤੇ ਆਉਣੀ ਵੀ ਚਾਹੀਦੀ ਆ, ਕਿਉਂਕਿ ਦੁਨੀਆ ਦੇ ਕਿਸੇ ਵੀ ਰਹਿਬਰ ਦੀ ਐਡੀ ਵੱਡੀ ਕੁਰਬਾਨੀ ਇਸ ਸੰਸਾਰ ਤੇ ਨਹੀਂ ਹੈ। ਤੀਰਥ ਏਕ ਹੈ ਹਿੰਦ ਮੇਂ ਯਾਤਰਾ ਕੇ ਲਿਏ, ਕਟਵਾਏ ਬੇਟੇ ਬਾਪ ਨੇ ਜਹਾਂ ਖੁਦਾ ਕੇ ਲਿਏ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੇ 6 ਪੋਹ ਤੋਂ ਲੈ ਕੇ 13 ਪੋਹ ਤੱਕ ਤੋਂ ਆਪਣਾ ਸਾਰਾ ਸਰਬੰਸ ਇਸ ਜਹਾਨ ਤੇ ਕੌਮ ਦੇ ਲੇਖੇ ਲਾ ਕੇ ਤੇ ਸਾਨੂੰ ਇਹ ਖਾਲਸਾਈ ਆਇਡੈਂਟੀਟੀ ਜਿਹੜੀ ਹੈ ਉਹ ਬਖਸ਼ੀ, ਬਾਣੀ ਬਾਣਾ ਬਖਸ਼ਿਆ, ਰਹਿਤ ਬਖਸ਼ੀ। ਸੋ ਇਹ ਉਹ ਦਿਹਾੜੇ ਨੇ ਜਿਹੜੇ ਸਾਨੂੰ ਆਪਣੇ ਧਰਮ ਦੇ ਪ੍ਰਤੀ ਦ੍ਰਿੜ ਵਿਸ਼ਵਾਸ ਔਰ ਮਰਯਾਦਾ ਔਰ ਸਾਡੇ ਖਾਲਸਾ ਧਰਮ ਦੀ ਕੀਮਤ ਕੀ ਹੈ, ਇਸ ਤੋਂ ਵੱਡਾ ਸਾਡੇ ਲਈ ਮੈਨੂੰ ਲੱਗਦਾ ਕੋਈ ਸਿੱਖਿਆ ਵਾਲੇ ਦਿਹਾੜੇ ਨਹੀਂ ਹੈਗੇ। ਸੋ ਅਸੀਂ ਸਾਰੀਆਂ ਸੰਗਤਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਬੜੇ ਜਾਬਤੇ ਦੇ ਵਿੱਚ ਰਹਿ ਕੇ, ਬੜੇ ਪ੍ਰੇਮ ਸਹਿਤ, ਕਿਉਂਕਿ ਇਹ ਸਾਰੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਸੋ ਅਸੀਂ ਆਪਣੀਆਂ ਇਸ ਵਕਤ ਅਸੀਂ ਸਮੁੱਚੇ ਰੂਪ ਦੇ ਵਿੱਚ ਸਾਰੇ ਪ੍ਰਬੰਧ ਵੱਲੋਂ ਤੇ ਦਾਸ ਦੇ ਨਾਲ ਸਰਦਾਰ ਜਗਦੀਪ ਸਿੰਘ ਚੀਮਾ ਜੀ, ਜੋ ਕਿ ਇਹਨਾਂ ਦੇ ਸਤਿਕਾਰਯੋਗ ਪਿਤਾ ਜੀ ਸਰਦਾਰ ਰਣਧੀਰ ਸਿੰਘ ਜੀ ਚੀਮਾ ਸਾਹਿਬ, ਜੋ ਕਿ ਸ਼੍ਰੋਮਣੀ ਕਮੇਟੀ ਮੈਂਬਰ ਹਲਕਾ ਬਸੀ ਪਠਾਣਾ, ਤੇ ਉਹਨਾਂ ਬਜ਼ੁਰਗਾਂ ਵੱਲੋਂ ਤੇ ਸਰਦਾਰ ਕੰਗ ਸਾਹਿਬ, ਜੋ ਕਿ ਸਾਡੇ ਗੁਰੂ ਘਰ ਦੇ ਫਤਿਹਗੜ੍ਹ ਸਾਹਿਬ ਦੇ ਮੈਨੇਜਰ ਨੇ, ਗਿਆਨੀ ਅਤਰ ਸਿੰਘ ਜੀ, ਗਿਆਨੀ ਗੁਰਪ੍ਰੀਤ ਸਿੰਘ, ਗਿਆਨੀ ਅਜਮੇਰ ਸਿੰਘ, ਉਹ ਸਾਰੇ ਨੇ। ਤੋਂ ਅੱਜ ਇਹ ਜਿਹੜਾ ਲੰਗਰਾਂ ਦੇ ਪ੍ਰਬੰਧ ਤੋਂ ਬਹੁਤ ਵੱਡੇ ਪੱਧਰ ਤੇ ਸੰਗਤਾਂ ਜਿਹੜੀਆਂ ਨੇ ਕਰ ਰਹੀਆਂ ਨੇ। ਤੋਂ ਸਾਰੀਆਂ ਸੰਗਤਾਂ ਨੂੰ ਅਸੀਂ ਇਹੀ ਪ੍ਰਬੰਧ ਵੱਲੋਂ ਅਪੀਲ ਕਰਦੇ ਹਾਂ ਕਿ ਆਪਾਂ ਬਿਨਾਂ ਕਿਸੇ ਨੂੰ ਧੱਕਾ ਮਾਰੇ, ਬਿਨਾਂ, ਕਿਉਂਕਿ ਜਿਹੜਾ ਮੱਥਾ ਨਮਸਕਾਰ ਕਰਨੀ ਹੈ, ਉਹਦੇ ਵਿੱਚ ਆਪਣੀ ਮਰਯਾਦਾ ਦਾ ਅਸੀਂ ਖਿਆਲ ਰੱਖਦੇ ਹੋਏ ਬੜੇ ਪ੍ਰੇਮ ਦੇ ਨਾਲ ਆਪਣੇ ਫਰਜ਼ ਜਿਹੜੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਅਮਰ ਸ਼ਹੀਦਾਂ ਦਾ ਇਹ ਉਹ ਸਥਾਨ ਹੈ। ਪੜਾਅ ਦਰ ਪੜਾਅ ਜੇ ਆਪਾਂ ਛੇ ਪੋਹ ਤੋਂ ਗੱਲ ਕਰੀਏ ਤਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਅਖੀਰਲਾ ਪੜਾਅ ਹੈ, ਜਿਸ ਸਥਾਨ ਤੇ ਦੀਵਾਨ ਟੋਡਰਮਲ ਜੀ ਨੇ ਸੋਨੇ ਦੀਆਂ ਮੋਹਰਾਂ ਖੜੇ ਲੋਟ ਵਿਛਾ ਕਰਕੇ ਇਸ ਸਥਾਨ ਨੂੰ ਦੁਨੀਆ ਦੀ ਸਭ ਤੋਂ ਮਹਿੰਗੇ ਮੁੱਲ ਖਰੀਦਿਆ। ਅੱਜ ਵੀ ਸਾਰੀ ਦੁਨੀਆ ਦੇ ਵਿੱਚ ਗੁਰਦੁਆਰਾ ਜੋਤੀ ਸਰੂਪ ਸਾਹਿਬ ਜੀ ਦਾ ਜੋ ਪਾਵਨ ਸਥਾਨ ਹੈ, ਦੁਨੀਆ ਦਾ ਸਭ ਤੋਂ ਮਹਿੰਗਾ, ਸਭ ਤੋਂ ਕੀਮਤੀ ਸਥਾਨ ਹੈ। ਇਹਨਾਂ ਸਥਾਨਾਂ ਤੇ ਹਰ ਸਾਲ 10, 11, 12, 13 ਤੇ 14 ਪੋਹ ਇਹਨਾਂ ਦਿਨਾਂ 'ਚ ਸ਼ਹੀਦੀ ਸਭਾ ਦਾ ਜੋੜ ਮੇਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚਾ ਖਾਲਸਾ ਪੰਥ ਸਰਧਾ ਪੂਰਵਕ ਸੋ ਸਾਰੀਆਂ ਸੰਗਤਾਂ ਮਨਾਉਂਦੀਆਂ ਨੇ। ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਸਵੇਰੇ 7 ਵਜੇ ਪ੍ਰਾਰੰਭ ਹੋਏ ਨੇ, ਜਿਨ੍ਹਾਂ ਦੇ ਕੱਲ੍ਹ ਨੂੰ 7 ਵਜੇ ਮੱਧ ਪਰਸੋਂ ਨੂੰ 5:30 ਵਜੇ ਸੋ ਅਖੰਡ ਪਾਠ ਸਾਹਿਬਾਂ ਦੇ ਭੋਗ ਦੇ ਸ਼ਲੋਕ ਪ੍ਰਾਰੰਭ ਹੋਣਗੇ। 6 ਵਜੇ ਕੀਰਤਨ ਹੋਵੇਗਾ, 6:30 ਦੇ ਕਰੀਬ ਸਾਰੀ ਸਮਾਪਤੀ ਹੋਵੇਗੀ। ਸਮੁੱਚੇ ਖਾਲਸੇ ਪੰਥ ਨੂੰ ਇਹੀ ਬੇਨਤੀ ਹੈ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੂਹ ਸੰਸਥਾਵਾਂ, ਧਾਰਮਿਕ, ਰਾਜਨੀਤਿਕ ਸਾਰੇ ਹੀ ਇਹਨਾਂ ਦਿਹਾੜਿਆਂ ਨੂੰ ਨਿਮਨ ਨੇ, ਨਮਸਕਾਰਾਂ ਕਰਦੇ ਨੇ। ਸੋ ਸਾਰਿਆਂ ਨੂੰ ਇਹ ਬੇਨਤੀ ਹੈ, ਪ੍ਰੇਮ ਦੇ ਨਾਲ ਜਿੰਨੀਆਂ ਵੀ ਸੰਗਤਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ, ਫਤਿਹਗੜ੍ਹ ਸਾਹਿਬ, ਠੰਡਾ ਬੁਰਜ ਸਾਹਿਬ, ਜਿੱਥੇ ਜਿੱਥੇ ਵੀ ਸਥਾਨਾਂ ਤੇ ਹਾਜ਼ਰੀਆਂ ਭਰ ਰਹੇ ਹੋ, ਪ੍ਰੇਮ ਨਾਲ ਹਾਜ਼ਰੀਆਂ ਭਰੀਏ। ਜਿੱਥੇ ਵੀ ਆਪਾਂ ਨੂੰ ਲੱਗਦਾ ਵੀ ਇੱਥੇ ਪ੍ਰਬੰਧ ਵਿੱਚ ਕੋਈ ਢਿਲਿਆਈ ਹੈ, ਉੱਥੇ ਆਪ ਹੀ ਕਮਰ ਕੱਸਾ ਕਰਕੇ ਤਿਆਰ ਬਰ ਤਿਆਰ ਹੋ ਕਰਕੇ, ਕਿਉਂਕਿ ਸਾਰਿਆਂ ਦਾ ਆਪਣਾ ਕੰਮ ਹੈ, ਸ਼ਹੀਦੀ ਸਭਾ ਸਾਹਿਬਜ਼ਾਦੇ ਸਾਰਿਆਂ ਦੇ ਨੇ। ਸੋ ਪ੍ਰਸ਼ਾਸਨ ਦਾ ਵੀ ਅਸੀਂ ਸਾਥ ਦਈਏ ਤੇ ਇਸੇ ਤਰ੍ਹਾਂ ਸਾਰੀਆਂ ਸੰਗਤਾਂ ਜੋ ਸੇਵਾਦਾਰ ਨੇ ਉਹਨਾਂ ਦਾ ਵੀ ਸਾਥ ਦਈਏ। ਗੁਰੂ ਸਾਹਿਬ ਸਾਰੇ ਪੰਥ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।